ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਡਾ Satinder Rasoi ਵਿੱਚ ਸਵਾਗਤ ਹੈ। ਅੱਜ ਤੁਹਾਨੂੰ ਢਾਬਾ ਸਟਾਈਲ ਚਿੱਲੀ ਪਨੀਰ ਬਣਾ ਕੇ ਦਿਖਾਵਾਂਗੇ। ਸਭ ਤੋਂ ਪਹਿਲਾਂ ਅਸੀਂ ਢਾਈ ਸੌ ਗ੍ਰਾਮ ਪਨੀਰ ਲਿਆ, ਇਸ ਦੇ ਛੋਟੇ-ਛੋਟੇ ਟੁਕੜੇ ਕਰ ਲਏ। ਵਿੱਚ ਥੋੜਾ ਜਿਹਾ ਨਮਕ, ਦੇਗੀ ਮਿਰਚ, ਗਰਮ ਮਸਾਲਾ ਪਾ ਕੇ ਹਿਲਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਅੱਧੀ ਕਟੋਰੀ ਦਹੀਂ ਦੀ ਲੈ ਲਈ, ਤਾਜ਼ਾ ਦਹੀਂ, ਖੱਟਾ ਨਹੀਂ ਹੋਣਾ ਚਾਹੀਦਾ। ਇਹਦੇ ਵਿੱਚ ਅੱਧਾ ਚਮਚਾ ਹਲਦੀ ਦਾ, ਅੱਧਾ ਹੀ ਦੇਗੀ ਮਿਰਚ, ਥੋੜ੍ਹੀ ਜਿਹੀ ਲਾਲ ਮਿਰਚ ਪਾ ਕੇ ਇਸ ਨੂੰ ਹਿਲਾ ਲਓ। ਹਿਲਾ ਕੇ ਬਸ ਇਹਨੂੰ ਰੱਖ ਦਿਓ। ਇੱਕ ਚਮਚ ਤੇਲ ਦਾ ਪਾ। ਤੇਲ ਗਰਮ ਪਾਉਣ ਤੋਂ ਬਾਅਦ ਅਸੀਂ ਹੁਣ ਇਹਦੇ ਵਿੱਚ ਪਨੀਰ ਦੇ ਪੀਸ ਬਰਾਊਨ ਕਰ ਲਵਾਂਗੇ, ਹਲਕੇ ਹਲਕੇ। ਹਲਕਾ ਬਰਾਊਨ ਹੋਣ ਤੱਕ ਪਨੀਰ ਨੂੰ ਫਰਾਈ ਕਰਨਾ। ਹੁਣ ਸਾਡਾ ਪਨੀਰ ਲਾਈਟ ਬਰਾਊਨ ਹੋ ਗਿਆ, ਡੋਂਗੇ 'ਚ ਕੱਢ ਲਵਾਂਗੇ। ਅਸੀਂ ਹੁਣ ਚੌਰਸ ਕੱਟੇ ਹੋਏ ਪਿਆਜ਼ ਨਾਲ ਸ਼ਿਮਲਾ ਮਿਰਚ ਨੂੰ ਫਰਾਈ ਕਰਾਂਗੇ। ਪਹਿਲਾਂ ਪਿਆਜ਼ ਪਾ ਕੇ ਉਸ ਤੋਂ ਬਾਅਦ ਨਾਲ ਹੀ ਸ਼ਿਮਲਾ ਮਿਰਚ ਪਾ ਲੈਣੀ। ਇਹਨਾਂ ਨੂੰ ਦੋ ਕੁ ਮਿੰਟ ਹੀ ਬਰਾਊਨ ਪਿਆਜ਼ ਕਰਕੇ ਕੱਢ ਲਵਾਂ। ਹੁਣ ਅਸੀਂ ਇਹਨਾਂ ਨੂੰ ਪਲੇਟ ਵਿੱਚ ਕੱਢ ਲਵਾਂਗੇ। ਅਸੀਂ ਜੀਰਾ, ਦੋ ਤੇਜ਼ ਪੱਤੇ, ਇੱਕ ਇਲਾਚੀ, ਦੋ ਛੋਟੀਆਂ, ਦੋ ਲੌਂਗ ਪਾ। ਇਹਦੇ ਵਿੱਚ ਨਾਲ ਹੀ ਅਸੀਂ ਅਦਰਕ ਲਸਣ ਦੀ ਪੇਸਟ ਕੁੱਟ ਕੇ ਇਹਦੇ ਨਾਲ। ਹੁਣ ਸਾਡਾ ਪਿਆਜ਼ ਚੰਗੀ ਤਰ੍ਹਾਂ ਭੁੱਜ ਗਿਆ। ਇਹਦੇ ਵਿੱਚ ਅਸੀਂ ਦਹੀਂ ਵਾਲੀ ਪੇਸਟ ਪਾ ਚੰਗੀ ਤਰ੍ਹਾਂ ਮਿਕਸ ਕਰਕੇ ਥੋੜ੍ਹਾ ਜਿਹਾ ਪਾਣੀ ਪਾਉਣਾ। ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਭੁੱਜ ਗਿਆ, ਘਿਓ ਛੱਡ ਦਿੱਤਾ। ਹੁਣ ਇਹਦੇ ਵਿੱਚ ਅਸੀਂ ਟਮਾਟਰ ਦੀ ਪਿਊਰੀ ਪਾਉਣੀ। ਵਿੱਚ ਹੁਣ ਚੰਗੀ ਤਰ੍ਹਾਂ ਮਿਕਸ ਕਰਕੇ ਇਹ ਸਵਾਦ ਅਨੁਸਾਰ ਨਮਕ ਪਾ ਦੇਣਾ। ਇਸ ਨੂੰ ਦੋ ਕੁ ਮਿੰਟ ਘੱਟ ਕਰਕੇ ਗੈਸ ਦੋ ਕੁ ਮਿੰਟ ਲਈ ਪਕਾਵਾਂਗੇ। ਜਦੋਂ ਮਸਾਲਾ ਭੁੱਜਣ ਪਿਆ, ਉਨੀ ਦੇਰ ਅਸੀਂ ਇੱਕ ਚਮਚ ਬੇਸਨ ਦਾ ਪਾ ਕੇ ਭੁੰਨ ਕੇ ਗ੍ਰੇਵੀ ਵਿੱਚ ਪਾ ਦੇਣਾ। ਹੁਣ ਸਾਡਾ ਮਸਾਲਾ ਤਿਆਰ ਹੋ ਗਿਆ। ਇਹਦੇ ਵਿੱਚ ਦੋ ਚਮਚ ਮਲਾਈ ਦੇ ਪਾ, ਫਰੈਸ਼ ਮਲਾਈ। ਥੋੜਾ ਜਿਹਾ ਇਹਨੂੰ ਢੱਕ ਦੇਣਾ ਦੋ ਮਿੰਟ। ਹੁਣ ਮਸਾਲਾ ਤਿਆਰ ਹੋ ਗਿਆ। ਇਹਦੇ ਵਿੱਚ ਥੋੜੀ ਜਿਹੀ ਭੁੱਜੀ ਹੋਈ ਕਸੂਰੀ ਮੇਥੀ ਪਾ ਦੇਣੀ, ਇਹਦੇ ਨਾਲ ਟੇਸਟ ਅੱਛਾ ਹੋ ਜਾਂਦਾ ਹੈ। ਇਹਦੇ ਵਿੱਚ ਅਸੀਂ ਸ਼ਿਮਲਾ ਮਿਰਚ, ਪਿਆਜ਼ ਪਾ ਇਹਨਾਂ ਨੂੰ ਹਿਲਾ ਲੈਣਾ, ਹਲਕਾ ਹਲਕਾ ਹਿਲਾ ਦੇਣਾ। ਹੁਣ ਅਸੀਂ ਇਹਦੇ ਵਿੱਚ ਪਨੀਰ ਪਾ ਦੇਣਾ।
ਦੋ ਮਿੰਟ ਲਈ ਬਸ ਇਹਨੂੰ ਢੱਕ ਕੇ ਗੈਸ ਬੰਦ ਕਰ ਦੇਣਾ। ਸਾਡੀ ਸਬਜ਼ੀ ਤਿਆਰ ਹੈ। ਇਹਦੇ ਵਿੱਚ ਅਸੀਂ ਕੋਲਾ ਰੱਖ ਕੇ ਸਮੋਕ ਦੇਣ ਲਈ ਤਿਆਰ।
ਉੱਪਰ ਦੇਸੀ ਘਿਓ ਪਾ
ਥੋੜਾ ਜਿਹਾ ਦੇਸੀ ਘਿਓ ਪਾ ਦੇਣਾ। ਤਿਆਰ ਹੈ। ਤੇ ਸਮੋਕ ਦੀ ਸਮੈਲ ਆ ਜਾਣੀ।
ਦੇਣਾ।
ਹੁਣ ਅਸੀਂ ਸਬਜ਼ੀ ਨੂੰ ਬੋਲ ਵਿੱਚ ਕੱਢ ਲੈਣਾ।
ਇੱਕ ਬਾਉਲ ਵਿੱਚ।
ਤੇਜ਼ ਪੱਤਾ ਬਾਹਰ ਨਿਕਾਲ ਕੱਢ ਦੇਣਾ। ਪਹਿਲੇ ਅਸੀਂ ਹਰਾ ਧਨੀਆ ਪਾਵਾਂਗੇ, ਫਿਰ ਇਹਦੇ ਉੱਪਰ ਕੱਟਾ ਹੋਇਆ ਅਦਰਕ ਪਾਵਾਂਗੇ, ਲੱਛੇਦਾਰ ਲੰਬਾ ਲੰਬਾ ਅਦਰਕ ਲੱਛੇਦਾਰ ਪਾਵਾਂਗੇ। ਹੁਣ ਸਾਡੀ ਸਬਜ਼ੀ ਕੇ ਤਿਆਰ। ਰੈਸਪੀ ਤੁਹਾਨੂੰ ਪਸੰਦ ਆਈ ਤਾਂ ਤੁਸੀਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ।